ਤੇ ਅੱਜ ਸਾਡੇ ਨਿੰਬੂ ਤੋੜਨੇ ਸੀ ਤੇ ਮੇਰਾ ਵੱਡਾ ਭਰਾ ਤੇ ਮੇਰੇ ਮਾਸੜ ਜੀ ਆ ਕੇ ਸਾਡੀ ਹੈਲਪ ਕਰ ਰਹੇ ਸੀਗੇ। ਮੇਰੇ ਮਾਸੜ ਜੀ ਥੱਲੇ ਡੇਗ ਰਹੇ ਸੀ ਨਿੰਬੂ ਉੱਤੋਂ ਤੋੜ ਤੋੜ ਕੇ, ਕਿਉਂਕਿ ਨਿੰਬੂ ਸੀ ਉਹ ਬਾਹਲਾ ਉੱਚਾ ਸੀਗਾ ਤੇ ਉਹਨਾਂ ਨੂੰ ਕੰਧ ਤੇ ਚੜ੍ਹਨਾ ਪਿਆ। ਤੇ ਜਿਹੜਾ ਇਹ ਔਜ਼ਾਰ ਹੈ, ਇਹਨੂੰ ਟਾਂਗੀ ਕਹਿੰਦੇ ਨੇ। ਇਹ ਟਾਂਗੀ ਨਾਲ ਨਿੰਬੂ ਤੋੜੇ ਤੇ ਉਹ ਥੱਲੇ ਡੇ ਅਸੀਂ ਚੁੱਕ ਕੇ ਬਾਲਟੀ 'ਚ ਪਾ ਰਹੇ ਸੀ। ਤੇ ਇਸ ਨਿੰਬੂ ਤੇ ਭਰਿੰਡਾ ਛੱਤਾ ਵੀ ਸੀਗਾ ਤੇ ਇਸ ਕਰਕੇ ਮੇਰੇ ਮਾਸੜ ਜੀ ਥੋੜ੍ਹਾ ਦੂਰ ਹੋ ਕੇ ਤੋੜ ਰਹੇ ਸੀ ਨਿੰਬੂ। ਤੇ ਨਿੰਬੂ ਪਤਾ ਨਹੀਂ ਕਿੱਥੇ ਕਿੱਥੇ ਗਿਰੇ, ਲੇਕਿਨ ਫਿਰ ਵੀ ਸਾਨੇ ਬਹੁਤ ਸੇ ਨਿੰਬੂ ਤੋੜ ਲਏ। ਤੇ ਬਾਈ ਬਹੁਤ ਜ਼ਿਆਦਾ ਮਿਹਨਤ ਤੋਂ ਬਾਅਦ ਜਦੋਂ ਉੱਧਰਲੇ ਪਾਸੇ ਸਾਨੂੰ ਕੋਈ ਨਿੰਬੂ ਨਾ ਮਿਲਿਆ ਤਾਂ ਫਿਰ ਇੱਧਰ ਆ ਕੇ ਮੇਰੇ ਮਾਸੜ ਜੀ ਨੇ ਆਹ ਦੋ ਕਮਰੇ ਉੱਤੇ ਚੜ੍ਹ ਕੇ ਇੱਧਰੋਂ ਨਿੰਬੂ ਤੋੜਨੇ ਸ਼ੁਰੂ ਕੀਤੇ, ਪਰ ਇੱਧਰ ਭਰਿੰਡਾ ਛੱਤਾ ਸੀਗਾ ਤੇ ਮੇਰੇ ਮਾਸੜ ਜੀ ਦੇ ਇੱਕ ਭਰਿੰਡ ਲੜ ਗਈ। ਤੇ ਫਿਰ ਮੇਰੇ ਮਾਸੜ ਜੀ ਥੱਲੇ ਆਏ ਔਰ ਉੱਥੇ ਸਾਨੂੰ ਸਾਡੇ ਘਰੇ ਨਾਗਦਾਉਣ ਲੱਗੀ ਹੋਈ ਸੀ ਤੇ ਮੇਰੀ ਭੈਣ ਨੇ ਨਾਗਦਾਉਣ ਪੱਟੀ ਤੇ ਉਹ ਉੱਥੇ ਲਾਈ ਜਿੱਥੇ ਭਰਿੰਡ ਲੜੀ ਸੀ। ਜਿਵੇਂ ਤੁਸੀਂ ਦੇਖ ਸਕਦੇ, ਨਾਗਦਾਉਣ ਬਹੁਤ ਫਾਇਦੇਮੰਦ ਹੁੰਦੀ ਹੈ। ਇਹ ਬੰਦੇ ਦੇ ਸੱਪ ਲੜੇ ਤੇ ਵੀ ਬਹੁਤ ਕੰਮ ਆਉਂਦੀ ਹੈ।